ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸੰਗਤ ਜੀ ਅੱਜ ਜੇ ਤੁਹਾਨੂੰ ਸੇ ਇੱਕ ਬਹੁਤ ਵੀ ਜ਼ਰੂਰੀ ਖਾਸ ਜਾਣਕਾਰੀ ਦੇਣੀ ਚਾਹੁੰਦੇ ਆ ਸੋ ਮੈਂ ਵੇਟ ਕਰਦਾ ਲਿਖਣਾ ਪਈ ਤੁਸੀਂ ਥੋੜਾ ਜਿਹਾ ਹੋਰ ਜੁਆਇਨ ਕਰ ਲਓ ਕਿਉਂਕਿ ਉਦਾਂ ਜਦ ਤੱਕ ਅਸੀਂ ਜੁਆਇਨ ਕਰਦੇ ਆ ਤੁਹਾਨੂੰ ਸੇ ਲਿਖਦੇ ਆ ਅਸੀਂ ਦੋ ਤਿੰਨ ਗੱਲਾਂ ਕਰਨੀਆਂ ਬਹੁਤ ਜ਼ਰੂਰੀ ਪਰ ਪਹਿਲਾਂ ਤੁਹਾਡਾ ਧੰਨਵਾਦ ਬਿਲਕੁਲ ਧੰਨਵਾਦ ਤੁਸੀਂ ਖਾਸਾੜੇ ਨਾਲ ਖੜੇ ਆ ਖਾਸਾੜਾ ਜੋ 26 ਸਾਲ ਦਾ ਤਜਰਬਾ ਆ ਦੁਨੀਆ ਦੀ ਸੇਵਾ ਕਰਦੇ ਹੁਣ ਪੰਜਾਬ ਲੱਗੇ ਹਾਂ ਪਿਛਲੇ 15 ਸਾਲ ਤੋਂ ਜ਼ਿਆਦਾ ਹੀ ਫੋਨ ਤੋਂ ਲੱਗੇ ਪੰਜਾਬ 'ਚ ਪਿਛਲੇ ਦੋ ਵੜੇ ਹੜਾ ਸੀਗੇ ਉੱਥੇ ਵੀ ਖਾਸਾੜੇ ਦੀ ਬਹੁਤ ਲੰਮੀ ਲੰਮੀ ਸੇਵਾ ਚਲੀਆਂ ਤੁਸੀਂ ਜਾ ਕੇ ਤਰਨਤਨ ਫਿਰੋਜਪੁਰ ਸਾਰੇ ਪਾਸੇ ਦੇਖ ਸਕਦੇ ਜਿੱਥੇ ਦੋ ਦੋ ਵੜੇ ਪਹਿਲਾਂ ਇਹ ਦੋ ਹੜਾ ਸੀਗੇ ਸੋ ਅੱਜ ਜੀ ਤੁਹਾਨੂੰ ਜ਼ਰੂਰੀ ਗੱਲ ਕਰਨੀ ਆ ਮੈਂ ਅੜੀਕ ਨਾਲ ਵੀ ਥੋੜੇ ਹੋਰ ਸਾਡੇ ਹਰ ਕੋ ਜੋਇਨ ਕਰ ਲੈਣ ਕਿਉਂਕਿ ਬਹੁਤ ਜ਼ਰੂਰੀ ਖਬਰ ਆ ਹੈ ਅਸੀਂ ਕਈ ਵਾਰੀ ਜਦੋਂ ਦੇਖਦੇ ਭਈ ਹਰ ਚੀਜ਼ ਦੀ ਅੱਜ ਕਾ ਰੇਸ ਲੱਗ ਜਾਂਦੀ ਆ ਪਰ ਇਹਦੇ ਵਿੱਚ ਜੇ ਇਹ ਜਿਹੜੀ ਜਾਣਕਾਰੀ ਦੇਣੀ ਚਾਹਣਾ ਮੈਂ ਇਹ ਬਹੁਤ ਜ਼ਰੂਰੀ ਆ ਕਿਉਂਕਿ ਸਾਨੂੰ ਬਹੁਤ ਤਰ੍ਹਾਂ ਦੀਆਂ ਹਰ ਤਰ੍ਹਾਂ ਦੀਆਂ ਖਬਰਾਂ ਪਿੱਛੋਂ ਮਿਲ ਰਹੀਆਂ ਪੰਜਾਬ ਦੇ ਵਿੱਚੋਂ ਪਰ ਇਹ ਜ਼ਰੂਰੀ ਆ ਕਿ ਤੁਸੀਂ ਇਹ ਅ ਖਿਆਲ ਨਾਲ ਸੁਣਿਓ ਸੁਣਿਓ ਸਪੈਸ਼ਲੀ ਜੇ ਤੁਸੀਂ ਸੰਸਥਾ ਨੂੰ ਦਾਨ ਦਿੰਦੇ ਆ ਹੋਰ ਵੀ ਸੰਸਥਾ ਨੂੰ ਕਲੀ ਹੌਸਾ ਦੇਣੀ ਸੋ ਹੁਣ ਦੇਖੋ ਕਈ ਵਾਰੀ ਦੇ ਹੜਾ ਆਇਆ ਤੇ ਹੜਾ ਦਾ ਇੱਕ ਪਾਸੇ ਹੜਾ ਦਾ ਜ਼ੋਰ ਪੈ ਗਿਆ ਬਹੁਤ ਹੀ ਜ਼ੋਰ ਪੈ ਗਿਆ ਹੜਾ ਦਾ ਪੰਜਾਬ ਤੇ ਥਾਂ ਥਾਂ ਹੜਾ ਗਏ ਦੂਜੇ ਪਾਸੇ ਜ਼ੋਰ ਪੈ ਗਿਆ ਸਾਡੀਆਂ ਸੰਸਥਾਵਾਂ ਬਹੁਤ ਮੋਰੀ ਆ ਗਈਆਂ ਬਹੁਤ ਵਧੀਆ ਪਾਣੀ ਵੀ ਚਾਈਦੀਆਂ ਬਹੁਤ ਸੰਗਤ ਮੋਰੀ ਆਈ ਤਾਂ ਦੂਜੀ ਤੀਜੀ ਪਾਸੇ ਬਹੁਤ ਸਾਡੇ ਦਾਨੀ ਪੰਜਾਬੀ ਜਿਹੜੇ ਸਾਡੇ ਧਨ ਭਰਾ ਦੁਨੀਆਂ ਵਿੱਚ ਆ ਪੰਜਾਬ ਬਹੁਤ ਦਾਨੀ ਆ ਉਹਨਾਂ ਨੇ ਕੋਸ਼ਿਸ਼ ਨਹੀਂ ਦੇਖਿਆ ਬਹੁਤ ਦਾਨ ਕੀਤਾ ਖਾਹ ਸਾਈਡ ਨੂੰ ਵੀ ਹੋਰ ਸੰਸਮਨ ਵੀ ਕੀਤਾ ਬਹੁਤ ਦਾਨ ਕੀਤਾ ਚੌਥੇ ਪਾਸੇ ਆ ਗਏ ਸਿੰਗਰ ਆ ਗਏ ਬਹੁਤ ਤਰ੍ਹਾਂ ਦੇ ਆਉਣੀ ਆ ਕੇ ਆਪਣੇ ਕੋਲ 100 ਟਰੈਕਟਰ 100 ਕਾਰ 1000 ਟਰੈਕਟਰ 5000 ਟਰੈਕਟਰ ਪਾਨੀ ਬਹੁਤ ਹੀ ਜਿੱਦਾਂ ਵੀ ਕਹਾਂ ਉਹ ਵਧੀਆ ਤੌਰ ਤੇ ਆਪਣੇ ਨਾਮ ਸੁਣ ਕਰ ਦਿੱਤੀ ਪਰ ਇਹਦੇ ਵਿੱਚ ਮੈਂ ਵੀ ਕਹਣੀ ਚਾਹੁੰਦਾ ਕਹਿਣਾ ਚਾਹੁੰਦਾ ਸਾਡੇ ਵਿੱਚ ਇਹ ਵੀ ਸਾਨੂੰ ਖਬਰਾਂ ਮਿਲੀਆਂ ਬਹੁਤ ਥਾਂ ਤੋਂ ਕਈ ਵਾਰੇ ਕਈ ਬੰਦੇ ਆਉਂਦੇ ਪਈ ਕਹਿੰਦੇ ਅਸੀਂ ਖਾਲਸਾ ਨਾਲ ਹੀ ਆਂ ਸਾਨੂੰ ਦੇ ਦੋ ਸਾਰਾ ਕੁਝ ਖਾਲਸਾ ਹੈ ਉਸ ਖਾਲਸਾ ਹੀ ਆ ਸਾਡੀ ਕੋਈ ਹੋਰ ਜਥੇਬੰਦੀ ਨਹੀਂ ਕੋਈ ਜਥੇਬੰਦੀ ਦੂਜੀ ਤੇਰੀ ਬਹੁਤ ਹੀ ਜ਼ਰੂਰੀ ਜਾਣਕਾਰੀ ਮੈਂ ਦੇਣਾ ਚਾਹੁੰਦਾ ਇਸ ਵੇਲੇ ਐ ਮੈਂ ਮਗਰੋਂ ਵੀ ਚਾਹੁੰਦਾ ਵੀ ਤੁਸੀਂ ਸਾਡੇ ਵੀਡੀਓ ਵੀ ਸ਼ੇਅਰ ਕਰਿਓ ਕਿਉਂਕਿ ਇਹਨਾਂ ਲਾਈਵ ਚੱਲ ਜਾਂਦਾ ਮੈਂ ਇਸ ਵੀਡੀਓ ਸ਼ੇਅਰ ਕਰੂੰਗਾ ਤੁਸੀਂ ਇਹ ਸ਼ੇਅਰ ਕਰੋ ਸਾਰੇ ਪਾਸੇ ਇਹ ਜਿਹੜੀ ਜਾਣਕਾਰੀ ਆ ਪਈ ਜਦੋਂ ਤੁਸੀਂ ਦਾਨ ਦਿੰਦੇ ਆ ਤੁਸੀਂ ਖਾਸ ਕਰਨ ਜੋ ਦਾਨ ਦਿੰਦੇ ਆ ਇਹ ਵੱਡੀ ਸਾਡੀ ਜ਼ਿੰਮੇਵਾਰੀ ਹੁੰਦੀ ਆ ਇਹ ਦਾਨ ਅਸੀਂ ਕਿੱਦਾਂ ਖਾਚਣਾ ਕਿੱਥੇ ਖਰਚਣਾ ਅਸੀਂ ਹੁਣ ਮੁੜ ਕੇ ਫੇਰ ਜਿਹੜਾ ਦਾਨ ਆ ਉਹ ਅਸੀਂ ਇੱਕ ਪਾਸੇ ਜਿਹੜਾ ਖੜਦਾ ਦਾਨ ਆ ਨਾ ਤੁਸੀਂ ਦਿੱਤੇ ਡੋਨੇਸ਼ਨ ਉਹ ਅਸੀਂ ਇੱਕ ਪਾਸੇ ਸਾਰੇ ਸਾਰੇ ਥਾਂ ਦਾ ਅਸੀਂ ਲਿਖਿਆ ਵੀ ਇਹ ਇੱਕ ਪਾਸੇ ਰੱਖਾਂਗੇ ਇਹਦਾ ਸਾਰਾ ਦੱਸਾਂ ਕਿੰਨਾ ਆਇਆ ਪੰਜਾਬ ਦਾ ਤੇ ਮੈਂ ਸਾਰਿਆਂ ਬੈਂਤੀਆ ਕੀਤਾ ਸੰਸਥਾਵਾਂ ਵੀ ਇਹ ਸਾਰਾ ਦਿਖਾ ਲਓ ਆਪਣਾ ਵੀ ਕਿੰਨਾ ਆਇਆ ਸਾਡੇ ਨਿੱਕੇ ਜਿਹੜੇ ਹੈਗੇ ਆ ਹੈਮਪੋ ਫਾਉਂਡੇਸ਼ਨ ਫਾਉਂਡੇਸ਼ਨ ਵਾਲੇ ਵੀ ਕੰਮ ਉਹਨੂੰ ਦੱਸਿਆ ਮੈਨੂੰ ਭਾਈ ਭਾਈ ਇੰਨੇ ਆਏ ਆ ਮੈਂ ਕਿਹਾ ਠੀਕ ਆ ਵਧੀਆ ਮੜਿਆ ਦੱਸੋ ਵੀ ਸੰਗ ਨੂੰ ਖੁੱਲੇ ਤਰ ਦੱਸਿਆ ਉਹਨਾਂ ਨੇ ਪਰ ਕਈ ਹੈਗੇ ਆ ਤੁਹਾਨੂੰ ਪਤਾ ਕਈ ਬੰਦੇ ਨੀਤ ਮਾੜੀ ਆ ਬਸ ਪੈਸੇ ਪੈਸੇ ਬਸ ਜੋਰ ਲੱਗ ਗਿਆ ਇੱਕ ਪਾਸੇ ਹੜਾ ਗਿਆ ਦੂਜੇ ਪਾਸੇ ਜੋਰ ਲੱਗ ਗਿਆ ਭਈ ਬਸ ਪੈਸੇ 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 ਲੋੜ ਹੁੰਦੀ ਸੇਵਾ ਕਰਨ ਦੀ ਪਰ ਜਿਹੜੇ ਪੈਸੇ ਤੁਸੀਂ ਸਾਨੂੰ ਖਾਸਾ ਦੇ ਦਿੰਦੇ ਆ ਉਹ ਸਾਡੀ ਜ਼ਿੰਮੇਵਾਰੀ ਆ ਬਿਲਕੁਲ ਉਹ ਜ਼ਿੰਮੇਵਾਰੀ ਸਾਨੂੰ ਬਾਵਾਗੇ ਸਾਡੀ ਸੰਸਥਾ ਗਲੋਬਲ ਆ ਦੁਨੀਆ ਤੌਰ ਤੇ ਜਿੱਥੇ ਮਰਜ਼ੀ ਹੋਵੇ ਪ੍ਰੋਬਲਮ ਉਥੇ ਸੇਵਾ ਕਰੀ ਸਾਡਾ ਐਕਸਪੀਰੀਅੰਸ ਤਜਰਬਾ ਬਹੁ ਔਖੇ ਸਾਂ ਤੇ ਜਾ ਕੇ ਸੇਵਾ ਕਰਨੀ ਕਿੱਦਾਂ ਕਰਨੀ ਕਿੱਦਾਂ ਪੈਸੇ ਰੱਖਣਾ ਹਿਸਾਬ ਕਿਤਾਬ ਉਹ ਸਾਡੀ ਬਹੁਤ ਵੱਡੀ ਜ਼ਿੰਮੇਵਾਰੀ ਹੈ ਜੇ ਤੁਹਾਨੂੰ ਸਰਕਾਰ ਬੰਦ ਕਰ ਦਿੰਦੀ ਇੱਥੇ ਯੂਕੇ ਵਿੱਚ ਹੁਣ ਜਿੱਥੇ ਤੁਸੀਂ ਪੰਜਾਬ ਦੇ ਵਿੱਚ ਖਾਸਾ ਏਡ ਰਸੀਦਾਂ ਕੱਟੀਆਂ ਖਾਸ ਹੈ ਤੁਹਾਨੂੰ ਰਸੀਦ ਮਿਲੀ ਆ ਖਾਸਾ ਇਹ ਤੁਸੀਂ ਦਾਨ ਦਿੱਤਾ ਉਹ ਖਾਲਸਾ ਇਹ ਜੁਗਮੇਵਾਰੀ ਆ। ਉਹ ਅਸੀਂ ਜੁਗਮੇ ਲਈ ਨਿਭਾਵਾਂਗੇ। ਦੇਖੋ ਉਹ ਹੀ ਮੈਂ ਕਹਿੰਦਾ ਮੈਂ ਵੀ ਹੁਣ 56 ਸਾਲ ਦਾ ਹੋ ਗਿਆ। ਇੱਧਰ ਸਾਡੇ 26 ਸਾਲ ਦੀ ਸਾਡਾ ਤਜਰਬਾ ਜਿੱਦਾਂ ਪਹਿਲਾਂ ਤੁਹਾਡੇ ਸਾਹਮਣੇ ਉਦਾਂ ਹੀ ਅਸੀਂ ਆਂ। ਨਾ ਕੋਈ ਅਮੀਰ ਵਾਲੇ ਨਾ ਕੋਈ ਇੱਥੇ ਬਾਬੇ ਬਣੇ ਨਾ ਕੋਈ ਅਸੀਂ ਆਪਣੇ ਜਿਆਦਾ ਸਮਝਿਆ ਵੱਡਾ ਅਸੀਂ ਬਿਲਕੁਲ ਸਮਝਦੇ ਹਰ ਵਾਰੀ ਪਈ ਅਸੀਂ ਇੱਕ ਮਕਸਦ ਦੇ ਤੁਹਾਡੇ ਸਾਹਮਣੇ ਖੜੇ ਆ। ਨਾ ਕੋਈ ਜਿਆਦਾ ਚਮਕਦੇ ਆ ਕੇ ਜਾਂ ਕੋਈ ਚਮਕੌੜੀ ਲੋੜ ਆ। ਕਿਉਂਕਿ ਸਾਨੂੰ ਪਤਾ ਪਈ ਜਿਹੜੀ ਸੰਗਤ ਆ ਸੰਗਤ ਬਿਲਕੁਲ ਬਹੁਤ ਦੁਖੀ ਹੋਈ ਹੈ ਦਾਨ ਦੇ ਦੇ ਕੇ ਪਤ ਨਹੀਂ ਕਿੱਥੇ ਜਾਈ ਹੁਣ ਵੀ ਮੈਨੂੰ ਮੇਰੀ ਮੀਟਿੰਗ ਹੋਈ ਸੀ ਦੋ ਦਿਨ ਭਾਈ ਸਾਹਿਬ ਨਾਲ ਜਦੋਂ ਭਾਈ ਸਾਹਿਬ ਜਿਹੜੇ ਪਈ ਪੰਜਾਬ ਦਾਨ ਦਿੱਤੇ ਆ ਉਹ ਕਹਿੰਦੇ ਵੀ ਤੁਹਾਨੂੰ ਸੇਵਾ ਕਰਨੀ ਆ ਇਹ ਮੇਰਾ ਮੈਸੇਜ ਵਿੱਚ ਨਿਕਲਿਆ ਜਾਣਕਾਰੀ ਦਾ ਜੇ ਜਿੱਥੇ ਸੰਗਤ ਨੇ ਦਾਨ ਦਿੱਤਾ ਉਹ ਸਾਡੀ ਜ਼ਿੰਮੇਵਾਰੀ ਜੇ ਤੁਸੀਂ ਕਿਸੇ ਹੋਰ ਦਿੱਤਾ ਸਤਿਮੰਦ ਨੂੰ ਉਹ ਉਹਨਾਂ ਨੂੰ ਪੁੱਛੋ ਉਹਨਾਂ ਦੀ ਰਿਸਪੌਂਸਿਬਿਲਟੀ ਹੈ ਉਹਨਾਂ ਨੂੰ ਪੁੱਛੋ ਹੁਣ ਪੁੱਛੋ 3 ਮਿੰਟ ਤੋਂ 6 ਮਿੰਟ ਪੁੱਛੋ ਤੇ ਅਸੀਂ ਇਹ ਵੀ ਕਹਿਣਾ ਚਾਹੁੰਦੇ ਜੇ ਸਾਡੇ ਬਿਜ਼ਨਸਮੈਨ ਫਰੈਂਡ ਜਿਹੜੇ ਸਾਡੇ ਪੰਜਾਬ ਦੇ ਵੱਡੇ ਵੱਡੇ ਬਿਜ਼ਨਸਮੈਨ ਹੁਣ ਇੱਕਦਮ ਪੈਸੇ ਦੇ ਜਾਣੇ ਦੇ ਜਾਣੇ ਤੁਹਾਡਾ ਬਹੁਤ ਧੰਨਵਾਦ ਦੇਣਾ ਪਰ ਤੁਸੀਂ ਇਦਾਂ ਵੀ ਸੋਚੋ ਜਿਹਦਾ ਖਾਲਸਾਈਟ ਹੈਗੀ ਇੰਡੀਆ ਵਿੱਚ ਹੈਗੀ ਅਸੀਂ ਆਗੇ ਸਾਡਾ ਵੈਬਸਾਈਟ ਹੈਗੀ ਖਾਲਸਾਈਟ ਦੀ ਸਾਡੀ ਪਟਿਆਲਾ ਟੀਮ ਹੈਗੀ ਆ ਸਾਡੇ ਅੰਮ੍ਰਿਤਸਰ ਹੈਗੀ ਹੁਣ ਤੇ ਇੱਥੇ ਵੀ ਜਾਣਕਾਰੀ ਲੈ ਸਕਦੇ ਆ ਤੁਸੀਂ ਇਦਾਂ ਕਰੋ ਤੁਸੀਂ ਹੁਣ ਮਾਇਆ ਸਾਡੇ ਬੈਂਕ ਕਾਰਡ ਨਾ ਪਾਓ ਜੇ ਤੁਸੀਂ ਬਿਜ਼ਨਸਮੈਨ ਜੇ ਤੁਸੀਂ ਕਹਣਾ ਕੋਈ 5 ਲੱਖ ਦੇਣੇ 20 ਲੱਖ ਦੇਣੇ 5 ਲੱਖ ਦੇਣੇ ਤੁਸੀਂ ਇੱਕ ਸਾਨੂੰ ਲਿਖ ਕੇ ਦੇ ਦਿਓ ਭਈ ਮੇਰਾ ਬਜਟ ਅਗਲੇ ਸਾਲ ਦਾ ਮੈਂ 5 ਲੱਖ ਦੇਣਾ ਚਾਹਣਾ ਉਹ ਜਿਹੜੀਆਂ ਚੀਜ਼ਾਂ ਸਾਨੂੰ ਚਾਹੀਦੀਆਂ ਸਾਡਾ 1-2 ਸਾਲ ਲੱਗੂ ਘੜਤ ਘੜ ਸੇਵਾ ਕਰ ਜਾਂਦਾ ਅਸੀਂ ਤੁਹਾਨੂੰ ਕੰਟੈਕਟ ਰੱਖਾਂਗੇ ਭਈ ਆਹ ਚਾਹੀਦਾ ਟਰੈਕਟਰ ਚਾਹੀਦਾ ਇੱਥੇ ਗੱਡਾ ਚਾਹੀਦਾ ਇੱਥੇ ਆਹ ਚੀਜ਼ ਮੋਟਰ ਚਾਹੀਦੀ ਇੱਥੇ ਨਾਲਾ ਚਾਹੀਦਾ ਤੁਹਾਨੂੰ ਹਰ ਹਫ਼ਤੇ ਦੋ ਆ ਤੇ ਲਿਸਟ ਕਰੋਗੇ ਤੁਸੀਂ ਉਹ ਖਰੀਦ ਕੇ ਸਾਡੇ ਨਾਲ ਆਓ ਤੇ ਆਪਣੀ ਹੱਥੀਂ ਲਾਓ ਜਿੱਥੇ ਲਾਉਣੀ ਉਹ ਮੋਟਰ ਹੈ ਉਹ ਜਿੱਥੇ ਨਾਲ ਖੜਾਉਣਾ ਕਿਉਂਕਿ ਅਸੀਂ ਨਹੀਂ ਕਹਿੰਦੇ ਵੀ ਸਾਨੂੰ ਕੜੀ ਅਸੀਂ ਬਿਜ਼ਨਸ ਨੂੰ ਕਹਿੰਨੇ ਤੁਸੀਂ ਜਦੋਂ ਪੈਸੇ ਦਿੰਨੇ ਆ ਤੁਸੀਂ ਤਾਂ ਆਪਣੇ ਪਿਆਰ ਉਹ ਦਿੰਨੇ ਆ ਕਈ ਸੰਸਥਾ ਵਿੱਚ ਚੁੱਪ ਕਰਕੇ ਦੂਜੇ ਪਾਸੇ ਹੋ ਜਾਂਦੇ ਮੈਂ ਹੁਣ ਵੀ ਇਹ ਹੋਊਗਾ ਮੈਂ ਗਾਰੰਟੀ ਕਰਦਾ ਤੇ ਜਿਹੜੇ ਸਾਡੇ ਭੈਣ ਭਰਾ ਬਿਜ਼ਨਸਮੈਨ ਉਹ ਸਪੈਸ਼ਲੀ ਬਿਜ਼ਨਸਮੈਨ ਤੁਸੀਂ ਜਾਰੀ ਮਾਇਆ ਦੇਣਾ ਚਾਹੁੰਦੇ ਸਾਨੂੰ ਇੱਕ ਢੇਲਾ ਨਾਲ ਸਾਡੀ ਬੈਂਕ ਚੈੱਕ ਇਸ ਵੇਲੇ ਪਾਓ ਸਾਨੂੰ ਦੱਸੋ ਤੁਹਾਡਾ ਬਜਟ ਕੀ ਆ ਸੰਘ ਸਾਡੀ ਪੈਸੇ ਪਾ ਰਹੀ ਆ bizness ਲੋਕ ਇਹ ਸਾਨੂੰ ਦੱਸਣ ਕਿੰਨਾ 5 ਲੱਖ 10 ਲੱਖ 20 ਲੱਖ ਉਹਦਾ ਤੁਸੀਂ ਇਹ ਸਾਨੂੰ ਅਡੀਕੋ ਅਸੀਂ ਕਹਾਂਗੇ ਆ ਪਿੰਡ ਦੇ ਵਿੱਚ ਆ ਕਮੀਆਂ ਆ ਆ ਪਿੰਡ ਦੇ ਦਸ ਮੱਝਾਂ ਚਾਹੀਦੀਆਂ ਆ ਆ ਪਿੰਡ ਦੇ ਵਿੱਚ 20 ਟਰੈਕਟਰ ਚਾਹੀਦੇ ਆ ਆ ਪਿੰਡੇ ਦੇ ਵਿੱਚ ਫਰਨੀਚਰ ਚਾਹੀਦਾ ਗਰੀਬਾਂ ਲਈ ਉਹ ਅਸੀਂ ਤੁਹਾਨੂੰ ਦੱਸਾਂਗੇ ਤੁਸੀਂ ਜਾ ਕੇ ਖਰੀਦੋ ਸਮਾਨ ਆਪਣੇ ਬੰਦੇ ਭੇਜੋ ਖਰੀਦਣ ਨੂੰ ਇਹ ਸਾਡੀ ਘੜੀ ਸਿੱਧਾ ਨਹੀਂ ਫੇਰਿਆ ਫੇਰ ਨਹੀਂ ਹੋਊਗੀ ਤੁਹਾਨੂੰ ਪਤਾ ਵੀ ਅੱਜਕੱਲ ਕੀ ਹੋਣਾ ਕਈ ਵਾਰੀ ਤੁਸੀਂ ਤੁਹਾਨੂੰ ਲੈ ਕੇ ਜਾਵਾਂਗੇ ਤੁਸੀਂ ਉਹ ਪਿੰਡ ਜਾ ਕੇ ਸਰਪੰਚ ਆ ਪੰਚਾਇਤ ਉਹ ਨਾ ਖੜੇ ਹੋ ਕੇ ਉਹ ਸਿੱਧਾ ਲਿਓ ਉਹ ਤੁਹਾਡੇ ਸਾਹਮਣੇ ਦੇ ਅੱਗੇ ਵੀ ਤੁਸੀਂ ਕੀ ਕੀਤਾ ਮੈਂ ਉਹਨੂੰ ਵੀ ਕਹਿਣਾ ਜਿਹੜੇ ਸਾਡੇ ਸਾਡੇ ਝੂਠ ਬੋਲ ਕੇ ਕਹੀ ਜਾਂਦੇ ਆ ਅਸੀਂ ਖਾਲਸਾ ਦੇ ਨਾਲ ਸਾਨੂੰ ਦੇ ਦੋ ਸਾਨੂੰ ਪਤਾ ਤੁਸੀਂ ਕੀ ਕਰ ਰਹੇ ਹੋ ਜਿਹੜੇ ਥੋੜੇ ਬੰਦੇ ਪੰਜਾਬ ਦੇ ਤੁਸੀਂ ਤਾਂ ਬਿਲਕੁਲ ਹੀ ਬੇੜਾ ਘੜਕਾਤਾ ਇਹਨਾਂ ਝੂਠ ਬੋਲ ਕੇ ਲੋਕਾਂ ਦੇ ਦਾਨ ਲੈਣ ਤੋਂ ਇੰਨਾ ਨੀਵੇਂ ਬੰਦੇ ਹੋ ਗਏ ਸਾਡਾ ਨਾਮ ਲੈ ਕੇ ਪੈਸੇ ਇਕੱਠੇ ਕਰੇ ਅਸੀਂ ਨਹੀਂ ਕਿਸੇ ਦੇ ਨਾਂ ਦੇ ਅਸੀਂ ਕਹਿੰਦੇ ਜਿਨ੍ਹਾਂ ਦੇ ਦੋ ਦੇ ਦੋ ਪਰ ਜੇ ਸਾਨੂੰ ਕੋਈ ਤੇ ਭੈਣ ਭਰਾ ਤੁਸੀਂ ਆ ਤੁਸੀਂ ਸਾਨੂੰ ਦਾਨ ਦੇ ਰਹੇ ਹੋ ਸਾਡੀ ਪਰਸਨਲ ਜ਼ਿੰਮੇਵਾਰੀ ਆ ਅਸੀਂ ਨਿਵਾਵਾਂਗੇ ਅਸੀਂ ਤੁਹਾਨੂੰ ਦੱਸਾਂਗੇ ਜੇ ਜੇ ਤੁਹਾਡਾ ਦਾਨ ਕਿਤੇ ਹੋਰ ਪਾਸੇ ਗਿਆ ਤੁਸੀਂ ਉਹਨਾਂ ਨੂੰ ਪੁੱਛੋ ਜਾ ਕੇ ਇੰਨੇ ਪੈਸੇ ਇਕੱਠੇ ਹੋਏ ਸੀਗੇ ਆਪਣੀਆਂ ਬੈਂਕ ਸਟੇਟਮੈਂਟ ਦਿਖਾ ਦਿਓ ਆਪਣੇ ਪੈਸੇ ਕਿੰਨੇ ਇਕੱਠੇ ਹੋ ਦਿਖਾ ਦਿਓ ਕੋਈ ਜਾਤ ਪਰ ਹਰ ਹਰ ਚੱਲ ਚੱਲੀ ਆ ਮੈਨੂੰ ਇਹ ਪਤਾ ਕਈ ਵੇ ਕਿੰਨੇ ਬੈਂਕਾਂ ਨੂੰ ਖੋਲ ਲੈਂਦੇ ਆ ਵੀ ਥਾਂ ਥਾਂ ਪੈਸੇ ਚਲ ਜਾਂਦੇ ਪੈਸੇ ਜਿਹੜੀ ਨੀਤ ਮਾੜੀ ਹੁੰਦੀ ਨਾ ਉਹ ਦੂਰੋਂ ਦੇਖ ਜਾਂਦੀ ਆ ਜੇ ਤੁਸੀਂ ਦਿਲੋਂ ਖੁੱਲੋ ਕਰੋ ਖੁੱਲੇ ਸੇਵਾ ਕਰੋ ਹੁਣ ਕਹ ਲਓ ਭਈ ਮੈਂ ਅੱਜ ਤੁਹਾਨੂੰ ਟੋਟਲ ਦੇਣਾ ਸੀਗਾ ਅੱਜ ਇੱਥੇ ਵੱਜ ਗਏ ਆ 3:30-4:00 ਵੱਜਣ ਲੱਗੇ ਆ ਮੈਂ ਹੁਣ ਗੱਲ ਕਰੂੰਗਾ ਰਾਤ ਨੂੰ ਕਾਫ ਤੱਕ ਪਾਸ ਪਾਸ ਤੁਹਾਨੂੰ ਜਰੂਰ ਦੇਵਾਂਗੇ ਸਾਡੇ ਦੁਨੀਆ 'ਚ ਕਿੰਨੇ ਇਕੱਠੇ ਹੋਏ ਆ ਕਿਉਂਕਿ ਪੰਜਾਬ ਨੂੰ ਕਰੋਨਾ ਤੋਂ ਕਰੋਨਾ ਤੋਂ ਕਰੋਨਾ ਤੋਂ ਚਾਹੀਦੇ ਪੈਸੇ ਇਸ ਵੇਲੇ ਉਹਨਾਂ ਨੂੰ ਖੜੇ ਕਰਨ ਨੂੰ ਜਿਹੜੇ ਪਾਸੇ ਇਕੱਠੇ ਕਰਨੇ ਸਾਰੇ ਸੌਖੇ ਆ। ਸੋ ਤੁਹਾਡਾ ਬਹੁਤ ਧੰਨਵਾਦ। ਮੈਂ ਮੁੜ ਕੇ ਫੇਰ ਰੀਪੀਟ ਕਰਦਾ ਜੇ ਸਾਡੇ ਭੈਣ ਭਰਾ बिजनेਸਮੈਨ ਆ ਜਿਹੜੇ बिजनेਸਮੈਨ ਆ ਜੇ ਤੁਸੀਂ ਕਾਲਸਾ ਇਹਨੂੰ ਜਾਂ ਪੰਜਾਬ ਨੂੰ ਕੋਈ ਦਾਨ ਦੇਣਾ ਚਾਹੁੰਦੇ ਆ ਤੁਸੀਂ ਦਾਨ ਸਾਡੇ ਜਿਹੜੇ ਦਾਨਸ 5 ਕਰੋੜ ਜਿਹੜੇ ਖਾਤੇ 'ਚ ਤੁਸੀਂ ਚਿੱਠੀ ਲਿਖ ਕੇ ਦੇ ਦਿਓ। ਤੇ ਇਸ ਸਾਲ ਦੇ ਵਿੱਚ ਇਸ ਸਾਲ ਦੇ ਵਿੱਚ ਅਸੀਂ ਤੁਹਾਨੂੰ 5 ਲੱਖ 10 ਲੱਖ 5 ਕਰੋੜ ਜਿੰਨਾ ਦੇਣਾ ਦੇਵੋਗੇ ਉਹ ਤੁਹਾਨੂੰ ਅਸੀਂ ਤੁਸੀਂ ਖਰੀਦ ਕੇ ਸਾਨੂੰ ਸਮਾਨ ਦੇਓ ਤੁਹਾਨੂੰ ਅਸੀਂ ਲਿਸਟਾਂ ਦੇਵਾਂਗੇ ਤੇ ਆਹ ਪਿੰਡ ਚਾ ਚਾਹਦਾ ਆਹ ਡਿਸਟ੍ਰਿਕਟ ਆਹ ਦਾ ਆਪਣੇ ਬੰਦੇ ਭੇਜੋ ਸਮਾਨ ਲੈ ਕੇ ਬੰਡਲ ਲਈ ਮੱਝਾਂ ਹੋਣ ਜਵਾਲੀ ਕਿਉਂਕਿ ਅੱਜ ਕੰਮ ਹੀ ਮੁਕਣਾ ਨਾ ਇਹ ਕੰਮ ਕੱਲ ਨੂੰ ਨਾ ਪਰਸੋਂ ਨਾ ਅਗਲੇ ਆਪੇ ਅਗਲੇ ਮਹੀਨੇ ਇਹ ਕੰਮ ਚੱਲੀ ਜਾਣਾ ਰੇਸ਼ ਨਹੀਂ ਗਈ ਇਹ ਸਦਰ ਦੀ ਗੱਲ ਆ ਦੇਖ ਕੇ ਸਾਰਾ ਦੇਖਣ ਵਾਲੇ ਦੋਲੇ ਕੌਣ ਪੈਸੇ ਮੰਗਦਾ ਕੀ ਲੋੜ ਆ ਕਿੱਥੇ ਜਸੇ ਬੰਨੀਆਂ ਖੜੀਆਂ ਕਿੱਥੇ ਅਸੀਂ ਜਿਹੜੇ ਯੂਥ ਗਰੁੱਪ ਪੰਜਾਬ ਦੇ ਬਹੁਤ ਬਹੁਤ ਵਧੀਆ ਸੇਵਾ ਗਰੁੱਪ ਕਿਦਾਂ ਉਹਨਾਂ ਇਕੱਠੇ ਸੇਵਾ ਕਰ ਸਕਦੇ ਜਿਨ੍ਹਾਂ ਦੇ ਸਾਡੇ ਵੀ ਮੈਂ ਵੀ ਕਹਿੰਦਾ ਆਪਣੇ ਆਪਣੇ ਜਿਹੇ ਬੰਦੇ ਹੋਣਗੇ ਕਹਿੰਦਾ ਸਾਰਨ ਕਹਿੰਦਾ ਜੇ ਤੁਹਾਡੇ ਵੇਰ ਆਸੇ ਕੋਲੇ ਪੰਜਾਬ ਦੇ ਉਹ ਖਾਲੀ ਕਰ ਦੋ ਤੁਹਾਨੂੰ ਲੋਕਾਂ ਨੇ ਦਿੱਤਾ ਸਮਾਨ ਵੰਡਣ ਨੂੰ ਮੋਰੇ ਵੱਡੇ ਵੱਡੇ ਗੋਡਾਊਨ ਵੇਰ ਆਸ ਬਣਾਉਣ ਨੂੰ ਨਹੀਂ ਸਾਡੀ ਵੀ ਮੇਰੀ ਟੀਮ ਵੀ ਇਹ ਮੈਸੇਜ ਆ ਟਰੱਕ ਭਰ ਭਰ ਕੇ ਪਿੰਡ ਪਹੁੰਚ ਜਾਓ ਜੇ ਕੋਈ ਖਾਣਾ ਪੀਣਾ ਦਿੱਤਾ ਖਾਣਾ ਖਰਾਬ ਨਾ ਹੋਵੇ ਇਦੇ ਵਿੱਚ ਇਹ ਨਹੀਂ ਭਈ 13 ਮੇਰਾ ਕੁਝ ਨਹੀਂ ਇਹਦੇ ਵਿੱਚ ਸੋ ਸਾਡੀ ਜਿਹੜਾ ਦਾਨ ਤੁਸੀਂ ਸਾਨੂੰ ਦਿੰਨੇ ਸਾਡੀ ਜ਼ਿੰਮੇਵਾਰੀ ਆ ਅਸੀਂ ਨਿਭਾਵਾਂਗੇ ਜੇ ਤੁਸੀਂ ਕਿਸੇ ਹੋਰ ਜਸਮਿੰਦਰ ਜਸਮਿੰਦਰ ਨੂੰ ਪੁੱਛਦੇ ਆ ਤੁਸੀਂ ਉਹਨਾਂ ਜਾ ਕੇ ਪੁੱਛੋ ਸਾਨੂੰ ਇਹ ਪਤਾ ਬਹੁਤ ਜਸਮਿੰਦਰ ਬਈਆਂ ਚੰਗਾ ਕੰਮ ਵੀ ਕਰਦੀਆਂ ਸਾਨੂੰ ਮਿਲੀਆਂ ਸਾਡੀਆਂ ਕੱਲ ਪਾਸ ਮੀਟਿੰਗ ਵੀ ਉਹਨਾਂ ਹੋਈਆਂ ਤੇ ਅਸੀਂ ਉਹਦੀ ਗੱਲ ਵੀ ਕਰਾਂਗੇ ਕਿਉਂਕਿ ਅਸੀਂ ਕਹਿੰਦੇ ਇੱਕ ਪੂਲ ਬਣਾਈਏ ਸੋ ਤੁਹਾਡਾ ਬਹੁਤ ਧੰਨਵਾਦ ਸਪੋਰਟ ਕਰੀ ਜਾ ਪਿਆਰ ਦੇ ਜਾ ਜੋ ਕੈਸ਼ ਕਰਦਾ ਕਰਾਂਗੇ ਪਰ ਜਿੱਦਾਂ ਮੈਂ ਕਿਹਾ ਇਹ ਅੱਜ ਦੀ ਗੱਲ ਨਹੀਂ ਜੀ ਨਾ ਕੱਲ ਦੀ ਇਹ ਕੰਮ ਚੱਲਣਾ ਲੌਂਗ ਟਰਮ ਤੇ ਸੋ ਤੁਹਾਡਾ ਬਹੁਤ ਧੰਨਵਾਦ ਆਪਣਾ ਖਿਆਲ ਰੱਖੋ ਜਿਹੜੇ ਇਸ ਵੇਲੇ ਸਾਡਾ ਨਾਂ ਲੈ ਕੇ ਝੂਠਾ ਝੂਠ ਬੋਲ ਕੇ ਸਾਡੇ ਨਾਂ ਤੇ ਪੈਸੇ ਕਮਾਏ ਰੱਬ ਉਹਨੂੰ ਵੀ ਬਖਸ਼ੇ ਕਿਉਂਕਿ ਅਸੀਂ ਇਹਨੇ ਅਰਦਾਸ ਕਰੋ ਇਦਾਂ ਦੀ ਆਤਮਾ ਦੀ ਜਿਹੜੇ ਭਈ ਝੂਠ ਬੋਲਦੇ ਘੜੀ ਘੜੀ ਝੂਠ ਬੋਲਦੇ ਦੋ ਪੈਸੇ ਲਈ ਬੰਦੇ ਕਿੰਨੇ ਡਿੱਗ ਪੈਂਦੇ ਆ ਅਸੀਂ ਤੁਹਾਨੂੰ ਖੜੇ ਗਲਤੀਆਂ ਜੋ ਹੋਈਆਂ ਗਲਤੀਆਂ ਹੁਣੀਆਂ ਵੀ ਆ ਕਿਉਂਕਿ ਅਸੀਂ ਪਰਫੈਕਟ ਕੋਈ ਨਹੀਂ ਗਏ ਪਰ ਜੇ ਅਸੀਂ ਜਾਣ ਬੁੱਝ ਕੇ ਕੋਈ ਇਦਾਂ ਕਰਦੇ ਫਿਰ ਸਾਡੀ ਗਲਤੀ ਆ ਹਰ ਇੱਕ ਪਿੰਡ ਜਿੱਥੇ ਵੀ ਖਾਸਾ ਲੋਡ ਹੋਵੇ ਅਸੀਂ ਆ ਖੜੇ ਹੋਵਾਂਗੇ ਅਸੀਂ ਸਾਰੀ ਕਾਰਵਾਈ ਕਰਾਂਗੇ ਪਰ ਇਸ ਇੱਕ ਨੀਤੀ ਜਿੱਥੇ ਬਣੀ ਆ ਇੰਨੀ ਹੈਗੀ ਵੱਡੀ ਸਿੱਖਾਂ ਦੀ ਪਰ ਗਲੋਬਲ ਲੈਵਲ ਤੇ ਇੰਨੀ ਵੱਡੀ ਨਹੀਂ ਪਰ ਅਸੀਂ ਸਾਨੂੰ ਸਾਰਿਆਂ ਦਾ ਸਾਥ ਚਾਹੀਦਾ ਸੋ ਮੁੜ ਕੇ ਮੈਂ ਇਹ ਵੀਡੀਓ ਮੈਂ ਪਾਉਂਗਾ ਤੁਸੀਂ ਇਹ ਵੀਡੀਓ ਪਲੀਜ਼ ਸ਼ੇਅਰ ਕਰੋ ਟੈਕ ਕਰੋ ਲੋਕਾਂ ਨੂੰ ਸਪੈਸ਼ਲੀ ਬਿਜ਼ਨਸ ਪੀਪਲ ਜਿਹੜੇ ਬਿਜ਼ਨਸ ਸਾਡੇ ਇੰਡੀਆ ਵਿੱਚ ਪੰਜਾਬ ਵਿੱਚ ਫੜਾਂਗੇ ਪੈਸੇ ਸਾਡੇ ਬਹੁਤ ਸੁਪਰਸਟਾਰ ਆਏ ਆ ਉਹਨੇ ਪੈਸੇ ਇੱਕਦਮ ਸਿੱਧੇ 20 ਲੱਖ 30 ਲੱਖ 5 ਕਰੋੜ 6 ਕਰੋੜ ਤਾਂ ਮਗਰੋਂ ਦੇਖਣਾ ਤੇ ਜਾ ਕੇ ਇੱਥੇ ਰਹਿ ਆ ਕੰਮ ਤਾਂ ਉਹ ਹਣਾ ਤੁਸੀਂ ਜਿਹੜੇ ਤੁਸੀਂ ਟੈਗ ਕਰ ਦੋ ਜਿਹੜੇ ਸਟਾਰ ਨੇ ਉੱਤੇ ਪੈਸੇ ਉਹਨੂੰ ਤੁਸੀਂ ਕਹੋ ਕਿ ਜੇ ਕਿਸੇ ਵੀ ਸੁਪਰਸਟਾਰ ਨੇ ਕਿਸੇ ਵੀ ਬਿਜ਼ਨਸ ਨੇ ਪੈਸੇ ਜਣਿਆ ਤੁਸੀਂ ਸਾਣਾ ਇਦਾਂ ਕੰਮ ਕਰੋ ਕਿ ਤੁਸੀਂ ਹਰ ਮਹੀਨੇ ਤੁਹਾਨੂੰ ਅਸੀਂ ਇਨਵੋਇਸਾ ਦੇ ਸਕਦੇ ਹਾਂ ਤੁਸੀਂ ਆਪ ਹੀ ਜਾਂ ਇਨਵੋਇਸਾ ਦੇ ਦਿਓ ਜਾਂ ਤੁਸੀਂ ਕਹਿ ਦਿਓ ਕਿ ਸਾਨੂੰ ਦੱਸੋ ਕੀ ਚਾਹੀਦਾ ਨੈਕ ਇੱਕ ਸਾਲ ਦੀ ਵੇਲੇ ਸਾਨੂੰ ਲਿਖ ਕੇ ਦੇ ਦਿਓ ਕਿੰਨਾ ਦੇਣਾ ਅਸੀਂ ਤੁਹਾਨੂੰ ਭੇਜੀ ਜਾਵਾਂਗੇ ਸਮਾਨ ਦੀ ਲਿਸਟ ਤੁਸੀਂ ਸਾਡੇ ਨਾਲ ਮਿਲ ਕੇ ਪਿੰਡਾਂ ਚ ਆਓ ਆਪਣੇ ਹੱਥੀ ਦੇਵੋ ਸਾਡੇ ਬੈਕਗ੍ਰਾਉਂਡ ਬੈਂਕ ਜਮ੍ਹਾਂ ਕਾਹਦੀ ਲੋੜ ਨਹੀਂ ਉਸ ਵੇਲੇ ਜਿਹੜੇ ਸਾਡੇ ਬਿਜ਼ਨਸ ਪੈਟਰ ਆ ਤੇ ਜਿਹੜੇ ਸਾਡੇ ਸੁਪਰਸਟਾਰ ਆ ਬਿਜ਼ਨਸਮੈਨ ਆ ਤੁਸੀਂ ਆਪਣੇ ਆਪ ਨੂੰ ਬਚਾ ਕੇ ਰੱਖੋ ਕਿਉਂਕਿ ਬਹੁਤ ਤਰ੍ਹਾਂ ਦੇ ਜਿੱਦਾਂ ਪੈਸਾ ਦੇਖਦਾ ਕੋਈ ਕੋਈ ਪੈਸੇ ਤੋਂ ਵੱਜਦਾ ਪੈਸੇ ਤੇ ਡੁੱਲ ਕੇ ਬੰਦੇ ਇੰਨੇ ਬੇਈਮਾਨ ਹੋ ਜਾਂਦੇ ਆ ਕਿ ਪੈਸੇ ਦੀ ਬਹੁਤ ਵੱਡੀ ਮਾੜੀ ਗੱਲ ਆ ਪੈਸੇ ਦੇ ਵਿੱਚ ਤੁਸੀਂ ਆਪਣਾ ਲੈਵਲ ਰੱਖਣਾ ਤੁਸੀਂ ਆਪਣੇ ਤਰ੍ਹਾਂ ਤੋਂ ਜਿੱਦਾਂ ਪੈਸੇ ਤੋਂ ਦੂਰ ਰਹਿਣਾ ਜਿਹੜਾ ਭਈ ਜਿਹੜੀ ਕੱਲੋ ਕੱਲੋਂ ਪੈਜ ਦਾ ਇੱਕ ਇੱਕ ਕੁਰਸੀ ਹੁੰਦੀ ਹੈ ਇੱਕ ਪੈਸਾ ਹੁੰਦਾ ਉਹਨਾਂ ਬੰਦਾ ਬਿਲਕੁਲ ਹਿਲ ਜਾਂਦਾ ਤੋਂ ਜਿਹੜਾ ਦੇਖਿਆ ਨਹੀਂ ਤਰੀ ਬਾਤ ਕਰ ਰੋ ਜਿਹੜੀਆਂ ਜਥੇਬੰਦੀਆਂ ਕੋਈ ਐਕਸਪੀਰੀਅੰਸ ਨਹੀਂ ਦਾ ਕੋਈ ਕੰਮ ਨਹੀਂ ਕੀਤਾ ਉਹਨੂੰ ਪੁੱਛੋ ਵੀ ਤੁਹਾਡਾ ਕੀ ਲੈਣਾ ਜੇ ਕੋਈ ਨਵੀਂ ਜਥੇਬੰਦੀਆਂ ਪੰਜਾਬ ਦੇ ਸਪੈਸ਼ਲੀ ਨਿੱਕੇ ਨਿੱਕੇ ਪਿੰਡਾਂ ਦੇ ਸੇਵਾਦਾਰ ਸੇਵਾ ਕਰਦੀਆਂ ਸਾਨੂੰ ਪੁੱਛੋ ਅਸੀਂ ਤੁਹਾਡਾ ਸਾਥ ਦੇਵਾਂਗੇ ਪੈਸੇ ਵਾਸਤੇ ਅਸੀਂ ਮਾਰੇ ਬਾਤ ਕਰ ਰਹੀਏ ਕਿਉਂਕਿ ਪੈਸੇ ਦੇ ਵਿੱਚ ਜੇ ਮੈਂ ਦੇਖਦਾ ਹਾਂ ਬਹੁਤ ਕੁਝ ਦੇਖਿਆ ਪਿਛਲੇ ਹਫ਼ਤੇ ਵਿੱਚ ਅਈ ਚੁੱਪ ਕਰਕੇ ਦੇਖੀ ਜਾਂਦੇ ਆ ਪਰ ਕੰਮ ਮਰ ਥੋੜੀਆ ਖਰਾਬ ਹੋ ਗਿਆ ਕਿਉਂਕਿ ਅਸੀਂ ਸੋਚਦੇ ਨਹੀਂਗੇ ਕਿ ਉਹ ਸਾਰੇ ਆ ਜਾਂਦੇ ਕੋਈ 5000 ਟਰੈਕਟਰ ਕੋਈ 10000 ਟਰੈਕਟਰ ਕੋਈ ਇਹ ਉਹ ਤੁਸੀਂ ਦੇ ਰਹੇ ਠੀਕ ਹੈ ਚੜ੍ਹਦੀ ਕਲਾ ਉਹ ਜਾਣੇ ਕਿੱਥੇ ਤੁਸੀਂ ਪਲਾਨ ਦੇਖਿਆ ਤੁਸੀਂ ਪਿੰਡਾਂ ਦੀ ਲਿਸਟ ਦੇਖੀ ਆ ਤੁਸੀਂ ਉਹ ਉਹ ਬਣ ਨਹੀਂ ਸਕੀ ਉਸ ਵਜ੍ਹਾ ਤੋਂ ਪਾਣੀ ਖੜਾ ਉਹ ਦਓ ਜ਼ਰੂਰ ਦੇਵੋ ਪਰ ਸੋਚ ਕੇ ਬਿਲਕੁਲ ਸੋਚ ਕੇ ਜਥੇ ਬੰਦੇ ਨੂੰ ਪੁੱਛੋ ਤੁਸੀਂ ਕਿੱਥੇ ਦੇਣਾ ਸਾਨੂੰ ਦੱਸੋ ਤੁਹਾਡੇ ਸਾਡੇ ਸਾਡੇ ਮੈਨੇਜਰ ਸਾਡੇ ਬੰਦੇ ਤੁਹਾਨੂੰ ਨਾਲ ਜਾਓਗੇ ਅਸੀਂ ਆਪ ਜਾਵਾਂਗੇ ਤੇ ਸੋ ਬਹੁਤ ਧੰਨਵਾਦ ਇਹ ਪੋਸਟ ਮੈਂ ਕਰਨ ਲੱਗਾ ਨੇ ਪੋਸਟ ਸ਼ੇਅਰ ਵੀ ਕਰਿਓ ਵਾਇਰੋਲੋਜੀ ਦਾ ਖਾਲਸਾ ਵਾਇਰੋਲੋਜੀ ਫਤਿਹ